ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ dainiksavera TV। ਅੱਜ ਜਿਹੜਾ ਹੈਗਾ ਮਾਨਵਤਾ ਨੂੰ ਸਮਰਪਿਤ ਅੱਜ ਜਿਹੜਾ ਹੈਗਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਭਾਰਤ ਵਿਕਾਸ ਪ੍ਰੀਸ਼ਦ ਤੇ ਜਿਹੜਾ ਹੈਗਾ ਚੜ੍ਹਦੀ ਕਲਾ ਸੇਵਾ ਸੁਸਾਇਟੀ ਵੱਲੋਂ ਜਿਹੜਾ ਹੈਗਾ ਕੈਂਪ ਲਗਾਇਆ ਜਾ ਰਿਹਾ ਹੈਗਾ। ਆਓ ਆਪਾਂ ਗੱਲਬਾਤ ਕਰਦੇ ਹਾਂ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਚੜ੍ਹਦੀ ਕਲਾ ਸੇਵਾ ਸੁਸਾਇਟੀ ਵੱਲੋਂ ਜਿਹੜਾ ਹੈਗਾ ਕੈਂਪ ਲਗਾਇਆ ਜਾ ਰਿਹਾ ਹੈਗਾ। ਆਓ ਆਪਾਂ ਗੱਲਬਾਤ ਕਰਦੇ ਹਾਂ ਵੀ ਕਿੰਨੇ ਯੂਨਿਟ ਇਕੱਠੇ ਹੋਏ, ਕੀ ਗੱਲਬਾਤ ਹੈ। ਸਰ, ਕੀ ਕਹਿਣਾ ਚਾਹੋਗੇ?
ਸਰ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਸ ਨੂੰ ਕਵਰੇਜ ਨੂੰ ਦੂਰ ਦੂਰ ਤਾਈਂ ਪਹੁੰਚਾਉਂਦੇ ਹੋ ਤੇ ਕਵਰੇਜ ਕਰਦੇ ਹੋ।
ਜੀ।
ਸਰ, ਇਹ ਇੱਕ ਭਾਰਤ ਵਿਕਾਸ ਤੇ ਚੜ੍ਹਦੀ ਕਲਾ ਵੈਲਫੇਅਰ ਸੇਵਾ ਸੁਸਾਇਟੀ ਲਈ ਇੱਕ ਬਲੱਡ ਕੈਂਪ ਲਗਾਇਆ ਗਿਆ ਸੀ ਜਗਮੀਤ ਬਰਾੜ ਪਟਵਾਰੀ ਦੀ ਜਨਮ ਦਿਨ ਦੀ ਯਾਦ ਵਿੱਚ।
ਬਿਲਕੁਲ ਜੀ।
ਇਹ ਉਹਨਾਂ ਬੱਚਿਆਂ ਨੂੰ ਵੀਰੇ ਜੋ ਕਿ ਜਿਵੇਂ ਕੋਈ ਲੈ ਨਹੀਂ ਸਕਦੇ ਬਲੱਡ ਜਾਂ ਜਿਵੇਂ ਕੋਈ ਪੂਅਰ ਪੇਸ਼ੈਂਟ ਆ, ਉਹਨਾਂ ਵਾਸਤੇ ਇਹ ਇਕੱਠਾ ਕੀਤਾ ਗਿਆ ਬਲੱਡ ਵੀ ਉਹਨਾਂ ਨੂੰ ਦਿੱਤਾ ਜਾਊਗਾ।
ਬਿਲਕੁਲ ਜੀ। ਅੱਜ ਕਿੰਨੇ ਯੂਨਿਟ ਜਿਹੜੇ ਹੈਗੇ?
ਸਰ, ਹੁਣ ਤੱਕ ਤਾਂ ਤਕਰੀਬਨ 40 ਤੋਂ ਆਸ-ਪਾਸ ਹੋ ਗਏ, ਸਾਡਾ ਅੰਕੜਾ 100 ਤੱਕ ਦਾ ਹੈ।
ਜੀ, ਕਿਹੜੀ ਕਿਹੜੀ ਸੰਸਥਾ ਵੱਲੋਂ ਲਗਾਇਆ ਜਾ ਰਿਹਾ ਹੈ?
ਇਹ ਸਰ ਭਾਰਤ ਵਿਕਾਸ ਪ੍ਰੀਸ਼ਦ ਜੈਤੋ ਤੇ ਚੜ੍ਹਦੀ ਕਲਾ ਵੈਲਫੇਅਰ ਸੇਵਾ ਸੁਸਾਇਟੀ ਜੈਤੋ ਵੱਲੋਂ।
ਬਿਲਕੁਲ, ਇਹ ਅੱਜ ਜਨਮ ਦਿਨ ਦੇ ਮੌਕੇ ਤੇ ਜਿਹੜਾ ਹੈਗਾ ਲਗਾਇਆ ਜਾ ਰਿਹਾ, ਦੂਜੇ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰ, ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ ਤਾਂ ਕਿ ਇਹ ਕੋਈ ਪੂਅਰ ਆ ਜਾਂ ਜਿਵੇਂ ਕੋਈ ਮਿਲਦਾ ਨਹੀਂ, ਕੋਈ ਐਮਰਜੈਂਸੀ 'ਚ ਵੀ ਇਹ ਬਲੱਡ ਹੋਵੇ ਤਾਂ ਉਸ ਮਰੀਜ਼ ਨੂੰ ਲੱਗ ਸਕੇ।
ਜੀ, ਆਪਾਂ ਹੋਰ ਵੀ ਗੱਲਬਾਤ ਕरें। ਸਰ, ਕੀ ਕਹਿਣਾ ਚਾਹੋਗੇ?
ਇਹ ਭਾਰਤ ਵਿਕਾਸ ਪ੍ਰੀਸ਼ਦ ਚੜ੍ਹਦੀ ਕਲਾ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਜਗਮੀਤ ਪਟਵਾਰੀ ਦੀ ਯਾਦ ਵਿੱਚ ਉਹਨਾਂ ਦੇ ਜਨਮ ਦਿਨ 'ਤੇ ਇੱਕ ਬਲੱਡ ਕੈਂਪ ਲਾ ਰਿਹਾ, ਜਿਹਦੇ ਵਿੱਚ ਯਾਨੀ ਕਿ ਲੋੜਵੰਦ ਲੋਕਾਂ ਨੂੰ ਖੂਨ ਦਿੱਤਾ ਜਾਵੇਗਾ, ਜਿਹਦੇ ਵਿੱਚ ਹੁਣ ਤੱਕ 40 ਪਲੱਸ ਯੂਨਿਟ ਦਿੱਤੇ ਜਾ ਚੁੱਕੇ ਆ ਔਰ ਅਸੀਂ ਆਸ਼ਾ ਕਰਦੇ ਹਾਂ ਵੀ ਇਹ 70-80 ਤੱਕ ਜਾਊਗੇ।
ਜੀ। ਜੀ, ਦੂਜੇ ਲੋਕਾਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹੋ ਹੀ ਕਰਦੇ ਹਾਂ ਵੀ ਇਹ ਜਿਹੜਾ ਖੂਨਦਾਨ ਹੈ ਮਹਾਨ ਦਾਨ ਹੈ, ਇਸ ਹਰ ਇੱਕ ਨੂੰ ਖੂਨਦਾਨ ਕਰਨਾ ਚਾਹੀਦਾ, ਮੌਕੇ ਮੌਕੇ 'ਤੇ ਆ ਕੇ ਸੇਵਾ ਕਰਨੀ ਚਾਹੀਦੀ ਹੈ ਤਾਂ ਕਿ ਕਿਸੇ ਦੀ ਜਾਨ ਬਚਾਈ ਸਕੇ।
ਜੀ, ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਜਿਹੜਾ ਇਹ ਅੱਜ ਖੂਨਦਾਨ ਕੈਂਪ ਜਿਹੜਾ ਲਾਇਆ ਗਿਆ ਜੀ, ਇਹ ਸਵਰਗਵਾਸੀ ਜਗਮੀਤ ਸਿੰਘ ਪਟਵਾਰੀ ਦੀ ਜਨਮ ਦਿਨ ਅੱਜ ਉਹਨਾਂ ਦੀ ਯਾਦ ਵਿੱਚ ਲਗਾਇਆ ਗਿਆ ਜੀ। ਭਾਰਤ ਵਿਕਾਸ ਪ੍ਰੀਸ਼ਦ ਦੀ ਅਤੇ ਚੜ੍ਹਦੀ ਕਲਾ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਇਹ ਲੱਗਿਆ ਜੀ। ਅਤੇ ਖੂਨਦਾਨ ਇਹ ਬਹੁਤ ਸ਼ਲਾਘਾਯੋਗ ਉਪਰਾਲਾ ਜਿਹੜਾ ਇਹ ਦੋਨਾਂ ਸੰਸਥਾਵਾਂ ਵੱਲੋਂ ਕੀਤਾ ਗਿਆ। ਅਤੇ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਵੀ ਇਸ ਚੀਜ਼ ਤੋਂ ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ। ਬਹੁਤ ਬੰਦੇ ਕਹਿੰਦੇ ਆ ਵੀ ਖੂਨ ਵੀ ਅਸੀਂ ਨਹੀਂ ਦੇਣਾ ਜਾਂ ਕੋਈ ਸਾਨੂੰ ਕੋਈ ਤਕਲੀਫ ਨਾ ਆ ਜਾਏ। ਖੂਨ ਜਿਹੜਾ ਦਾਨ ਕਰਨਾ ਚਾਹੀਦਾ ਗਾ, ਕਿਉਂਕਿ ਕਈ ਵਾਰ ਆਪਾਂ ਦੇਖਿਆ ਕੋਈ ਗਰੀਬ ਬੰਦਾ ਗਾ ਜਾਂ ਕੋਈ ਮੌਕੇ 'ਤੇ ਖੂਨ ਮਤਲਬ ਨਹੀਂ ਮਿਲਦਾ ਕਦੇ, ਅਤੇ ਖੂਨ ਦੇ ਯੂਨਿਟ ਪਏ ਹੋਣ ਬਲੱਡ ਬੈਂਕਾਂ ਦੇ ਵਿੱਚ ਤਾਂ ਲੋੜ ਵੇਲੇ ਕੰਮ ਆ ਜਾਂਦੇ ਹੈਗੇ, ਅਤੇ ਇਹ ਵੱਧ ਚੜ੍ਹ ਕੇ ਦਾਨ ਕਰਨਾ ਚਾਹੀਦਾ ਅਤੇ ਲੋਕਾਂ ਨੂੰ ਅਪੀਲ ਵੀ ਕਰਨੀ ਚਾਹੀਦੀ ਆ ਅਤੇ ਮਤਲਬ ਜਾਗਰਤ ਵੀ ਕਰਨਾ ਚਾਹੀਦਾ ਲੋਕਾਂ ਨੂੰ ਵੀ ਖੂਨ ਵੱਧ ਤੋਂ ਵੱਧ ਦਾਨ ਕਰੋ।
ਜੀ। ਕੈਮਰਾਮੈਨ ਕੁਲਦੀਪ ਨਾਲ ਵਿਪਨ ਗੋਇਲ, dainiksavera ਟੀਵੀ, ਜੈਤੋ।